ਤੁਸੀਂ ਦੇਖ ਰਹੇ ਹੋ AARVEE TV PUNJABI। ਅੱਜ ਐਨੀਮਲ ਕੇਅਰ ਸੋਸਾਇਟੀ ਹੁਸ਼ਿਆਰਪੁਰ ਨੇ ਦੋ ਕਬੂਤਰਾਂ ਔਰ ਇੱਕ ਕਾਂ ਦਾ ਰੈਸਕਿਊ ਕੀਤਾ, ਜਿਹੜੇ ਕਿ ਬਹੁਤ ਹੀ ਉਚਾਈ ਦੇ ਉੱਤੇ ਚਾਈਨਾ ਡੋਰ ਦੇ ਵਿੱਚ ਬੁਰੀ ਤਰ੍ਹਾਂ ਫਸੇ ਹੋਏ ਸਨ ਔਰ ਕਾਫੀ ਦੇਰ ਤੱਕ ਰੈਸਕਿਊ ਕਰਨ ਤੋਂ ਬਾਅਦ ਵੀ ਕਬੂਤਰਾਂ ਨੂੰ ਔਰ ਕਾਵਾਂ ਨੂੰ ਬਚਾ ਨਾ ਪਾਏ। ਔਰ ਐਨੀਮਲ ਕੇਅਰ ਸੋਸਾਇਟੀ ਦਾ ਮੈਂ ਇੱਥੇ ਦੱਸਣਾ ਚਾਹੂੰਗਾ ਕਿ ਉਹ ਹਰ ਰੋਜ਼ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਉੱਚੇ ਉੱਚੇ ਦਰਖਤਾਂ ਦੇ ਉੱਤੇ ਚੜ੍ਹਦੇ ਨੇ ਬਿਨਾਂ ਕਿਸੇ ਲਾਈਫ ਸਪੋਰਟ ਤੋਂ, ਔਰ ਹਰ ਵਾਰ ਇਹ ਇਹਨਾਂ ਬੇਜ਼ੁਬਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਤੁਸੀਂ ਦੇਖ ਰਹੇ ਹੋ ਕਿ ਦੇਖੋ, ਇੱਕ ਜਿਹੜਾ ਐਨੀਮਲ ਕੇਅਰ ਸੋਸਾਇਟੀ ਦਾ ਮੈਂਬਰ ਹੈ, ਉਹ ਦਰਖਤ ਦੇ ਉੱਤੇ ਚੜ੍ਹ ਰਿਹਾ ਹੈ ਬਿਨਾਂ ਕਿਸੇ ਐਸੇ ਲਾਈਫ ਸਪੋਰਟ ਤੋਂ, ਔਰ ਕੋਈ ਵੀ ਉਹਨਾਂ ਬੈਲਟ ਵਗੈਰਾ ਕੁਛ ਵੀ ਨਹੀਂ ਹੈ, ਪਰ ਉਹ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਦੇਖੋ ਕਿਸ ਤਰ੍ਹਾਂ ਦਰਖਤ ਦੀਆਂ ਪਤਲੀਆਂ ਪਤਲੀਆਂ ਟਾਹਣੀਆਂ ਦੇ ਉੱਤੇ ਚੜ੍ਹਿਆ ਹੋਇਆ ਹੈ। ਔਰ ਦੋ ਕਬੂਤਰ ਜਿਹੜੇ ਨੇ ਔਰ ਬੁਰੀ ਤਰ੍ਹਾਂ ਚਾਈਨਾ ਡੋਰ ਦੇ ਵਿੱਚ ਫਸੇ ਹੋਏ ਨੇ, ਪਤਾ ਨਹੀਂ ਕਿੰਨੇ ਦਿਨ ਤੋਂ ਫਸੇ ਹੋਏ ਨੇ, ਪਰ ਜਦੋਂ ਇਹ ਐਨੀਮਲ ਕੇਅਰ ਸੋਸਾਇਟੀ ਹੁਸ਼ਿਆਰਪੁਰ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਇਹ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ ਔਰ ਇਹਨਾਂ ਨੂੰ ਬਾਹਰ ਕੱਢਿਆ ਗਿਆ, ਪਰ ਉਹ ਇਹਨਾਂ ਦੀ ਜਾਨ ਨਹੀਂ ਬਚਾ ਸਕੇ। ਤੁਸੀਂ ਦੇਖਦੇ ਹੋ ਕਿ ਦੇਖੋ ਕਿਸ ਤਰ੍ਹਾਂ ਬਿਲਕੁਲ ਪਤਲੀ ਜਿਹੀ ਟਾਹਣੀ ਦੇ ਉੱਤੇ ਐਨੀਮਲ ਕੇਅਰ ਸੋਸਾਇਟੀ ਦਾ ਜਿਹੜਾ ਮੈਂਬਰ ਹੈ ਉਹ ਚੜ੍ਹਿਆ ਹੋਇਆ ਹੈ, ਔਰ ਦੇਖੋ ਇੱਕ ਉਸਨੇ ਇੱਕ ਕਬੂਤਰ ਨੂੰ ਬਾਹਰ ਕੱਢ ਲਿਆ ਹੈ ਚਾਈਨਾ ਡੋਰ ਦੇ ਵਿੱਚੋਂ, ਪਰ ਬਦਕਿਸਮਤੀ ਦੇ ਨਾਲ ਉਹ ਇਸ ਦੀ ਜਾਨ ਨਹੀਂ ਬਚਾ ਪਾਇਆ। ਔਰ ਆਹ ਦੇਖੋ, ਹੁਣ ਉਹਨੇ ਪੂਰੀ ਡੋਰ ਦੇ ਵਿੱਚੋਂ ਕੱਢ ਕੇ ਉਹਨੂੰ ਥੱਲੇ ਸੁੱਟਿਆ ਜਾ ਰਿਹਾ, ਔਰ ਆਹ ਦੇਖੋ ਥੱਲੇ ਆ ਚੁੱਕਾ ਹੈ। ਔਰ ਤੁਹਾਡੇ ਸਾਹਮਣੇ ਆਹ ਦੂਸਰਾ ਜਿਹੜਾ ਹੈਗਾ ਰੈਸਕਿਊ ਇੱਕ ਹੋਰ ਚੱਲ ਰਿਹਾ ਨਾਲ, ਔਰ ਇਹਦੇ ਨਾਲ ਨਾਲ ਦੂਸਰਾ ਜਿਹੜਾ ਹੈਗਾ ਕਾਂ, ਉਹਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਐਨੀਮਲ ਕੇਅਰ ਸੋਸਾਇਟੀ ਵੱਲੋਂ।
ਇੱਕ ਹੋਰ ਕਾਂ ਦਾ ਰੈਸਕਿਊ ਜੀ। ਉਹ ਆਪਣੇ ਭਾਈ ਸਾਹਿਬ ਚੜ੍ਹਦੇ ਹੋਏ।
ਚਾਂਦ ਦੀ ਰਿਪੋਰਟ AARVEE TV ਤੋਂ।
ਗੱਡੀਆਂ ਰਕਾ ਦਿਓ। ਚਾਈਨਾ ਡੋਰੀ ਆ। ਓਹੋ।
ਬਹੁਤ ਔਖਾ ਰੈਸਕਿਊ ਸੀਗਾ ਜੀ। ਦੇਖੋ, ਐਦਾਂ ਜਾਨ ਹਥੇਲੀ ਤੇ ਰੱਖ ਕੇ ਰੈਸਕਿਊ ਕਰਨੇ ਪੈਂਦੇ ਆ, ਬਹੁਤ ਔਖਾ ਕੰਮ ਆ।
ये भी अपने
ਚਾਈਨਾ ਡੋਰ ਦਾ ਕਮਾਲ ਜੀ, ਕਿੱਡੇ ਜੀਵਾਂ ਦੀ ਜਾਨ ਲੈ ਰਿਹਾ ਆ।
वैसे हम ये बात है, पता नहीं किसने पिछले जन्म में कुछ ना कुछ किया होगा, तो इसी बात के लिए ये बात है।